ਪੰਥਕ ਜਿਹੜੀ ਸਰਕਾਰ ਸੀ, ਉਹ 16% ਦੀ ਜਗ੍ਹਾ 13% ਤੇ ਆ ਕੇ ਰਹਿ ਗਈ। 16% ਤੇ ਜਾ ਕੇ ਜਿੱਥੇ ਜ਼ਮਾਨਤ ਬਚਦੀ ਹੈ, ਉਸ ਤੋਂ ਵੀ ਥੱਲੇ ਪੂਰੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ। ਸੋ ਲੋਕਾਂ ਦੇ ਵਿੱਚ ਇਹ ਇਸ ਗੱਲ ਦਾ ਜਿੱਥੇ ਰੋਸ ਹੈਗਾ, ਲੋਕਾਂ ਦੇ ਨਾਲ ਨਾਲ ਜਿਹੜੀ ਉਹ ਲੀਡਰਸ਼ਿਪ ਹੈ, ਜਿਹੜੀ ਹਰ ਵਕਤ ਹਰ ਮੌਕੇ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖਲੋਤੀ ਰਹੀ ਹੈ। ਕਈ ਇਹੋ ਜਿਹੇ ਮੈਂ ਦੇਖ ਰਿਹਾ ਸੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਕਿ ਇਹੋ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਲੱਗ ਗਈਆਂ, ਕਈ ਕਈ ਦਹਾਕੇ ਤੋਂ ਰਖੜਾ ਪਰਿਵਾਰ, ਬੀਬੀ ਜਗੀਰ ਕੌਰ ਜੀ, ਚੰਦੂ ਮਾਜਰਾ ਸਾਹਿਬ, ਇਹ ਸਾਰੇ ਪਰਿਵਾਰ ਜਿਹੜੇ ਨੇ ਕਈ ਜਨਰੇਸ਼ਨਸ ਤੋਂ ਜਿਹੜੇ ਨੇ ਇਹ ਅਕਾਲੀ ਦਲ ਦੇ ਵਰਕਰ ਨੇ ਔਰ ਅੱਜ ਵੀ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਮੰਗ ਹੈ। ਉਹ ਅਕਾਲੀ ਦਲ ਤੋਂ ਬਾਹਰ ਜਾਣ ਦੀ ਗੱਲ ਨਹੀਂ ਕਰ ਰਹੇ, ਮਗਰ ਅਕਾਲੀ ਦਲ ਨੂੰ ਰਿਫਾਰਮ ਲਿਆਉਣ ਵਾਸਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ। ਔਰ ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਵੱਡੀ ਜ਼ਿੱਦ ਨਹੀਂ ਹੋਣੀ ਚਾਹੀਦੀ ਕਿ ਮੇਰੇ ਤੋਂ ਕੋਈ ਅਸਤੀਫਾ ਮੰਗ ਰਿਹਾ ਤੇ ਮੈਨੂੰ ਅਸਤੀਫਾ ਦੇਣਾ ਜਾਂ ਨਹੀਂ ਦੇਣਾ, ਮਗਰ ਇਹਦੇ ਵਿੱਚ ਆਪਣੀ ਨੈਤਿਕਤਾ ਦੇ ਉੱਤੇ ਅਸਤੀਫਾ ਪਾਰਟੀ ਦੇ ਅੱਗੇ ਰੱਖਣਾ ਚਾਹੀਦਾ ਸੀ। ਪਾਰਟੀ ਇਹਨੂੰ ਮਨਜ਼ੂਰ ਕਰਦੀ, ਨਾ ਮਨਜ਼ੂਰ ਕਰਦੀ, ਮਗਰ ਇੱਕ ਇਲੈਕਸ਼ਨ, ਦੋ ਇਲੈਕਸ਼ਨ, ਤਿੰਨ ਇਲੈਕਸ਼ਨ, ਅੱਜ ਚੌਥੀ ਇਲੈਕਸ਼ਨ ਤੋਂ ਬਾਅਦ ਜਿਸ ਵਕਤ ਇਹ ਇੱਕ ਰਿਵੋਲਟ ਹੋਇਆ, ਇਹ ਹੋਣਾ ਮੈਂ ਸਮਝਦਾ ਕਿ ਲਾਜ਼ਮੀ ਸੀ। ਔਰ ਅੱਜ ਵੀ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਗਰ ਦੋ ਕਦਮ ਪਿੱਛੇ ਚੁੱਕਦੇ ਹੁੰਦੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਦੇ ਵਿੱਚ ਫਿਰ ਇੱਕ ਰਿਫਾਰਮ ਆਏਗਾ, ਅਕਾਲੀ ਦਲ ਵਿੱਚ ਫਿਰ ਦੁਬਾਰਾ ਉਹ ਬੁਲੰਦੀਆਂ ਤੇ ਪਹੁੰਚੇਗਾ। ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹਾਲ ਹੋ ਰਿਹਾ, ਲਗਾਤਾਰ ਇਲੈਕਸ਼ਨਾਂ ਹਾਰਨੀਆਂ, 2017 ਤੋਂ ਲੈ ਕੇ ਅੱਜ ਤੱਕ ਤਕਰੀਬਨ ਜਿੰਨੀਆਂ ਇਲੈਕਸ਼ਨਾਂ ਹੋਈਆਂ, 2017 ਦੀ ਇਲੈਕਸ਼ਨ ਹੋਈ ਹੈ, 2019 ਦੀ ਇਲੈਕਸ਼ਨ ਹੋਈ ਹੈ, ਉਸ ਤੋਂ ਬਾਅਦ 22 ਦੀ ਇਲੈਕਸ਼ਨ ਹੋਈ ਹੈ ਤੇ ਫਿਰ ਅੱਜ 24 ਦੀ ਇਲੈਕਸ਼ਨ, ਚਾਰ ਇਲੈਕਸ਼ਨਾਂ ਲਗਾਤਾਰ ਇੰਨੀ ਬੁਰੀ ਤਰ੍ਹਾਂ ਅਕਾਲੀ ਦਲ ਹਾਰਦਾ ਪਿਆ। ਔਰ ਇਹਦਾ ਜਿਹੜਾ ਰਿਜ਼ਲਟ, ਇਹਦਾ ਜਿਹੜਾ ਇਫੈਕਟ ਹੈ, ਇਹ ਇਕੱਲਾ ਅਕਾਲੀ ਦਲ ਦੇ ਉੱਤੇ ਨਹੀਂ ਪੈ ਰਿਹਾ, ਪੂਰੇ ਹਿੰਦੁਸਤਾਨ ਦੇ ਵਿੱਚ ਬੈਠੇ ਸਿੱਖਾਂ ਦੇ ਉੱਤੇ ਵੀ ਪੈ ਰਿਹਾ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਇੱਕ ਨੁਮਾਇੰਦਾ ਜਥੇਬੰਦੀ ਸੀ, ਜਿਹਦੇ ਉੱਤੇ ਹਰ ਸਿੱਖ ਨੂੰ ਮਾਣ ਸੀ। ਹਰ ਸਿੱਖ ਇਸ ਗੱਲ ਦੇ ਉੱਤੇ ਸੀ ਕਿ ਜਦ ਸਾਡੇ ਉੱਤੇ ਕੋਈ ਵਿਪਦਾ ਆਏਗੀ, ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥਕ ਪਾਰਟੀ, ਉਹ ਸਾਡੇ ਲਈ ਖਲੋਏਗੀ। ਮਗਰ ਲਗਾਤਾਰ ਜੋ ਆਪਣੇ ਏਜੰਡੇ ਤੋਂ, ਆਪਣੀ ਆਈਡੀਓਲੋਜੀ ਤੋਂ ਸ਼੍ਰੋਮਣੀ ਅਕਾਲੀ ਦਲ ਪਿੱਛੇ ਹਟਦਾ ਜਾ ਰਿਹਾ, ਉਹਦਾ ਕਾਰਨ ਇੱਕ ਨਹੀਂ ਹੈ, ਕਈ ਸਾਰੇ ਨੇ। ਔਰ ਤੁਸੀਂ ਦੇਖਿਆ ਕਿ ਜਿਸ ਵਕਤ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਰਿਜ਼ਲਟ ਇਫੈਕਟ ਆਉਣਾ ਸ਼ੁਰੂ ਹੋਇਆ, ਜਿਸ ਵਕਤ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ, ਹਜ਼ਾਰ ਆਲਮ ਵਰਗਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕਰਾ ਦਿੱਤਾ ਗਿਆ, ਵੱਡੇ ਅਹੁਦੇ ਦਿੱਤੇ ਗਏ, ਉਹਦੇ ਪਰਿਵਾਰ ਦੇ ਵਿੱਚ ਟਿਕਟਾਂ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜਿਹੜਾ ਰਾਮ ਰਹੀਮ ਨੂੰ ਮਾਫੀ ਦੇਣ ਦੀ ਗੱਲ ਆਈ, ਉਹ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਦਿੱਤੀ, ਜਿਹਦੀ ਸਾਰੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਮੰਡੀ ਗਈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਅਧੀਨ ਸ਼੍ਰੋਮਣੀ ਕਮੇਟੀ ਚੱਲ ਰਹੀ ਹੈ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜਿਹੜੇ ਨੇ, ਉਹ ਪ੍ਰਬੰਧਕ ਨੇ ਜਿਹੜੇ, ਉਹ ਅਕਾਲ ਤਖਤ ਦੇ ਜਥੇਦਾਰ ਨੂੰ ਚੁਣਦੇ ਨੇ। ਸੋ ਇਹ ਸਾਰੇ ਜਿਹੜੇ ਰਿਜ਼ਲਟਸ ਨੇ, ਇੱਕ ਲੋਕਾਂ ਦੇ ਵਿੱਚ ਮਾਈਂਡ ਦੇ ਵਿੱਚ ਸੈਟਅਪ ਬੈਠ ਗਿਆ ਕਿ ਇਹ ਪੰਥ ਦੀ ਜਿਹੜੀ ਨੁਮਾਇੰਦਾ ਜਥੇਬੰਦੀ ਸੀ, ਇਹ ਜਥੇਬੰਦੀ ਅੱਜ ਆਪਣੇ ਏਜੰਡਿਆਂ ਤੋਂ ਹਟ ਗਈ ਹੈ। ਔਰ ਸਭ ਤੋਂ ਵੱਡੀ ਜਿਹੜੀ ਮਾਰ ਪਈ ਹੈ, ਜਿਸ ਵਕਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਜਿਹੜੇ ਆ ਸੜਕਾਂ ਤੇ ਰੋਲੇ ਗਏ ਆ, ਉਹਨਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ ਔਰ ਉਹਦੇ ਅਵਜ਼ ਦੇ ਵਿੱਚ ਜਿਸ ਵਕਤ ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ ਹੋਏ, ਉੱਥੇ ਪੰਥ ਦੀ ਸਰਕਾਰ ਹੋਵੇ ਔਰ ਉੱਥੇ ਸ਼ਾਂਤਮਈ ਪ੍ਰੋਟੈਸਟ ਕਰਨ ਵਾਲਿਆਂ ਦੇ ਉੱਤੇ ਗੋਲੀਆਂ ਚਲਾਈਆਂ ਜਾਣ, ਇਹ ਸਾਰੀਆਂ ਗੱਲਾਂ ਨੇ ਇੱਕ ਪੰਜਾਬ ਦੇ ਵਿੱਚ ਇਹੋ ਜਿਹੀ ਸਥਿਤੀ ਬਣਾਤੀ ਕਿ ਅੱਜ ਪੰਜਾਬ ਦਾ ਕੋਈ ਪੰਥਕ ਪਰਿਵਾਰ, ਕੋਈ ਪੰਥਕ ਬੰਦੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਚੰਗਾ ਨਹੀਂ ਸਮਝਦੇ। ਔਰ ਇਹਦਾ ਰਿਜ਼ਲਟ ਕੀ ਹੋਇਆ? ਸਾਰੀਆਂ ਇਲੈਕਸ਼ਨਾਂ ਦੇ ਵਿੱਚ ਹਾਰ ਹੋਣੀ ਸ਼ੁਰੂ ਹੋਈ ਹੈ। ਔਰ ਇਸ ਵਾਰੀ ਜਿਹੜੀ 2024 ਦੀ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ, ਉਹਦੇ ਰਿਜ਼ਲਟ ਨੇ ਤੇ ਇਹ ਕਲੀਅਰ ਕਰਤਾ ਕਿ ਅੱਜ ਪੰਜਾਬ ਦਾ ਹਰ ਵਰਗ, ਚਾਹੇ ਉਹ ਕਿਸਾਨ ਵਰਗ ਹੋਏ, ਚਾਹੇ ਉਹ ਦੂਜੇ ਸਮਾਜ ਦੇ ਵਰਗ ਹੋਣ, ਚਾਹੇ ਉਹ ਪਿਛੜਾ ਵਰਗ ਹੋਏ ਤੇ ਚਾਹੇ ਆਪਣੇ ਪੰਥਕ ਲੋਕ ਹੋਣ, ਕਿਉਂਕਿ ਦੋ ਸੀਟਾਂ ਜਿਹੜੀਆਂ ਪੰਥਕ ਸੀਟ ਦੇ ਨਾਮ ਦੇ ਉੱਤੇ ਜਿੱਤੀਆਂ ਗਈਆਂ, ਉਹਦੀ ਫਰੀਦਕੋਟ ਦੀ ਤੇ ਖਡੂਰ ਸਾਹਿਬ ਦੀ, ਇਹ ਪੰਥ ਦੇ ਨਾਮ ਉੱਤੇ ਜਿੱਤੀਆਂ ਗਈਆਂ। ਔਰ ਦੂਜੇ ਪਾਸੇ ਪੰਥਕ ਜਿਹੜੀ ਸਰਕਾਰ ਸੀ, ਉਹ 16% ਦੀ ਜਗ੍ਹਾ 13% ਤੇ ਆ ਕੇ ਰਹਿ ਗਈ। 16% ਤੇ ਜਾ ਕੇ ਜਿੱਥੇ ਜ਼ਮਾਨਤ ਬਚਦੀ ਹੈ, ਉਸ ਤੋਂ ਵੀ ਥੱਲੇ ਪੂਰੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ। ਸੋ ਲੋਕਾਂ ਦੇ ਵਿੱਚ ਇਹ ਇਸ ਗੱਲ ਦਾ ਜਿੱਥੇ ਰੋਸ ਹੈਗਾ, ਲੋਕਾਂ ਦੇ ਨਾਲ ਨਾਲ ਜਿਹੜੀ ਉਹ ਲੀਡਰਸ਼ਿਪ ਹੈ, ਜਿਹੜੀ ਹਰ ਵਕਤ ਹਰ ਮੌਕੇ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖਲੋਤੀ ਰਹੀ ਹੈ। ਕਈ ਇਹੋ ਜਿਹੇ ਮੈਂ ਦੇਖ ਰਿਹਾ ਸੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਕਿ ਇਹੋ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਲੱਗ ਗਈਆਂ, ਕਈ ਕਈ ਦਹਾਕੇ ਤੋਂ ਰਖੜਾ ਪਰਿਵਾਰ, ਬੀਬੀ ਜਗੀਰ ਕੌਰ ਜੀ, ਚੰਦੂ ਮਾਜਰਾ ਸਾਹਿਬ, ਇਹ ਸਾਰੇ ਪਰਿਵਾਰ ਜਿਹੜੇ ਨੇ ਕਈ ਜਨਰੇਸ਼ਨਸ ਤੋਂ ਜਿਹੜੇ ਨੇ ਇਹ ਅਕਾਲੀ ਦਲ ਦੇ ਵਰਕਰ ਨੇ ਔਰ ਅੱਜ ਵੀ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਮੰਗ ਹੈ। ਉਹ ਅਕਾਲੀ ਦਲ ਤੋਂ ਬਾਹਰ ਜਾਣ ਦੀ ਗੱਲ ਨਹੀਂ ਕਰ ਰਹੇ, ਮਗਰ ਅਕਾਲੀ ਦਲ ਨੂੰ ਰਿਫਾਰਮ ਲਿਆਉਣ ਵਾਸਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ। ਔਰ ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਵੱਡੀ ਜ਼ਿੱਦ ਨਹੀਂ ਹੋਣੀ ਚਾਹੀਦੀ ਕਿ ਮੇਰੇ ਤੋਂ ਕੋਈ ਅਸਤੀਫਾ ਮੰਗ ਰਿਹਾ ਤੇ ਮੈਨੂੰ ਅਸਤੀਫਾ ਦੇਣਾ ਜਾਂ ਨਹੀਂ ਦੇਣਾ, ਮਗਰ ਇਹਦੇ ਵਿੱਚ ਆਪਣੀ ਨੈਤਿਕਤਾ ਦੇ ਉੱਤੇ ਅਸਤੀਫਾ ਪਾਰਟੀ ਦੇ ਅੱਗੇ ਰੱਖਣਾ ਚਾਹੀਦਾ ਸੀ। ਪਾਰਟੀ ਇਹਨੂੰ ਮਨਜ਼ੂਰ ਕਰਦੀ, ਨਾ ਮਨਜ਼ੂਰ ਕਰਦੀ, ਮਗਰ ਇੱਕ ਇਲੈਕਸ਼ਨ, ਦੋ ਇਲੈਕਸ਼ਨ, ਤਿੰਨ ਇਲੈਕਸ਼ਨ, ਅੱਜ ਚੌਥੀ ਇਲੈਕਸ਼ਨ ਤੋਂ ਬਾਅਦ ਜਿਸ ਵਕਤ ਇਹ ਇੱਕ ਰਿਵੋਲਟ ਹੋਇਆ, ਇਹ ਹੋਣਾ ਮੈਂ ਸਮਝਦਾ ਕਿ ਲਾਜ਼ਮੀ ਸੀ। ਔਰ ਅੱਜ ਵੀ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਗਰ ਦੋ ਕਦਮ ਪਿੱਛੇ ਚੁੱਕਦੇ ਹੁੰਦੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਦੇ ਵਿੱਚ ਫਿਰ ਇੱਕ ਰਿਫਾਰਮ ਆਏਗਾ, ਅਕਾਲੀ ਦਲ ਵਿੱਚ ਫਿਰ ਦੁਬਾਰਾ ਉਹ ਬੁਲੰਦੀਆਂ ਤੇ ਪਹੁੰਚੇਗਾ।
क्या लगता है कि सर, बचाने की भी कोशिश की जा रही है? क्योंकि एक धड़ा जिस तरीके से कह रहा है कि इस्तीफा दे देना चाहिए, एक मुहिम जो है वो छेड़नी चाहिए, और दूसरी तरफ एक उनके सुखबीर सिंह बादल के बचाव में जो है कुछ नेता आ जाते हैं।
ਦੇਖੋ, ਇਹ ਤੇ ਲਾਜ਼ਮੀ ਹੈ ਕਿ ਜਿਹੜਾ ਪ੍ਰਧਾਨ ਹੁੰਦਾ ਹੈ, ਉਹਦੇ ਨਾਲ ਕਈ ਲੋਕ ਇਹੋ ਜਿਹੇ ਹੁੰਦੇ ਨੇ ਔਰ ਜਿਹੜੇ ਦੋ ਚਾਰ ਲੋਕ ਸਿਰਫ ਨਜ਼ਰ ਆ ਰਹੇ ਨੇ, ਬਾਕੀ ਸਾਰੀ ਮੋਸਟ ਆਫ the party ਜਿਹੜੀ ਕੱਲ੍ਹ ਜਿਹੜੀ ਰਖੜਾ ਸਾਹਿਬ, ਢੀਂਡਸਾ ਸਾਹਿਬ ਔਰ ਚੰਦੂ ਮਾਜਰਾ ਦੀ ਅਗਵਾਈ ਦੇ ਵਿੱਚ ਬੀਬੀ ਜਗੀਰ ਕੌਰ ਉਹਨਾਂ ਦੀ, ਮਲੂਕਾ ਸਾਹਿਬ ਉਹਨਾਂ ਦੇ, ਜਿਹੜੇ ਸਾਰੇ ਇਕੱਠੇ ਬੈਠੇ ਆ, ਮਗਰ ਦੋ ਤਿੰਨ ਬੰਦੇ ਜਿਹੜੇ ਹੁੰਦੇ ਨੇ, ਮੈਂ ਉਹਨਾਂ ਨੂੰ ਕੋਈ ਨਾਮ ਨਹੀਂ ਦੇਣਾ ਚਾਹੁੰਦਾ ਕਿਉਂਕਿ ਉਹ ਵੀ Senior leaders ਨੇ, ਮਗਰ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਅੱਜ ਅਗਰ ਇਹ ਪਾਰਟੀ ਤੇ ਰਿਵੋਲਟ ਹੋਇਆ ਤੇ ਇਹਦਾ ਐਨਾਲਾਈਸਿਸ ਕਰਨਾ ਚਾਹੀਦਾ ਔਰ ਪਾਰਟੀ ਨੂੰ ਦੁਬਾਰਾ ਖੜੇ ਕਰਨ ਵਾਸਤੇ ਇੱਕ ਬੰਦੇ ਦੇ ਪਿੱਛੇ ਲੱਗ ਕੇ ਪਾਰਟੀ ਨਾ ਡੋਬੀ ਜਾਏ, ਕਿਉਂਕਿ ਕੌਮ ਦੀ ਬਹੁਤ ਵੱਡੀ ਨਜ਼ਰਾਂ ਅੱਜ ਵੀ ਅਕਾਲੀ ਦਲ ਦੇ ਉੱਤੇ ਨੇ। ਅਕਾਲੀ ਦਲ ਦਾ ਜ਼ਿੰਦਾ ਰਹਿਣਾ, ਅਕਾਲੀ ਦਲ ਦਾ ਬੁਲੰਦੀਆਂ ਤੇ ਰਹਿਣਾ ਹਰ ਸਿੱਖ ਵਾਸਤੇ ਲਾਜ਼ਮੀ ਹੈ।